ਦੋਸਤੋ, ਸਤਿ ਸ੍ਰੀ ਅਕਾਲ। ਹੁਣੇ-ਹੁਣੇ ਇੱਕ ਬਹੁਤ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਕਨੇਡਾ ਤੋਂ। ਪੰਜਾਬੀਆਂ ਦੀ ਕਨੇਡਾ ਵਿੱਚ ਬਹੁਤ ਵੱਡੀ ਜਿੱਤ। ਪੰਜਾਬੀਆਂ ਲਈ ਕਨੇਡਾ ਤੋਂ ਇੱਕ ਬਹੁਤ ਵੱਡੀ ਖੁਸ਼ਖਬਰੀ ਆ ਰਹੀ ਹੈ। ਜਿਵੇਂ ਕਿ ਪਿਛਲੇ ਦਿਨੀਂ ਇੰਡੀਆ ਤੋਂ ਕਨੇਡਾ ਜਾਣ ਵਾਲੇ ਸਟੂਡੈਂਟ ਲਈ ਕਾਫੀ ਮੰਦਭਾਗੀਆਂ ਖਬਰਾਂ ਆਈਆਂ। 12ਵੀਂ ਪਾਸ ਕਰਕੇ ਜਾਣ ਵਾਲੇ ਸਟੂਡੈਂਟ ਤੇ ਰੋਕ ਲੱਗੀ, ਵਿਜ਼ਟਰ ਵੀਜ਼ਾ ਤੇ ਵੀ ਸਖਤੀ ਕੀਤੀ ਗਈ ਤੇ ਬਹੁਤ ਲੋਕਾਂ ਦੇ ਵਰਕ ਪਰਮਿਟ ਵੀ ਰੁਕੇ ਹੋਏ ਹਨ। ਪਰ ਹੁਣ ਇੱਕ ਅਹਿਮ ਖਬਰ, ਜਿਵੇਂ ਕਿ ਤੁਹਾਨੂੰ ਯਾਦ ਹੋਣਾ ਹੈ, ਪਿਛਲੇ ਦਿਨੀਂ 700 ਤੋਂ ਵੱਧ ਸਟੂਡੈਂਟ ਜਲੰਧਰ ਦੇ ਇੱਕ ਏਜੰਟ ਵੱਲੋਂ ਜਾਅਲੀ ਆਫਰ ਲੈਟਰ ਤੇ ਕਨੇਡਾ ਭੇਜੇ ਗਏ ਸਨ ਤੇ ਉੱਥੇ ਉਹਨਾਂ ਤੇ ਡਿਪੋਰਟੇਸ਼ਨ ਦੀ ਤਲਵਾਰ ਲਟਕ ਰਹੀ ਸੀ ਤੇ ਕੋਰਟ ਵਿੱਚ ਕੇਸ ਚੱਲ ਰਿਹਾ ਸੀ। ਹੁਣ ਇਹ ਖਬਰ ਨਿਕਲ ਕੇ ਆ ਰਹੀ ਹੈ ਕਿ ਕਨਾਡਾ ਕੋਰਟ ਨੇ ਇਹ ਫੈਸਲਾ ਲਿਆ ਹੈ ਕਿ ਹੁਣ ਇਹਨਾਂ 700 ਸਟੂਡੈਂਟ ਨੂੰ ਡਿਪੋਰਟ ਨਹੀਂ ਕੀਤਾ ਜਾਵੇਗਾ। ਕੋਰਟ ਨੇ ਇਹਨਾਂ ਨੂੰ ਵਾਪਸ ਭੇਜਣ ਤੇ ਰੋਕ ਲਾ ਦਿੱਤੀ ਹੈ। ਇਹ ਪੰਜਾਬੀ ਸਟੂਡੈਂਟ ਕਾਫੀ ਚਿਰ ਤੋਂ ਕਨਾਡਾ ਗੌਰਮੈਂਟ ਖਿਲਾਫ ਪ੍ਰਦਰਸ਼ਨ ਕਰ ਰਹੇ ਸਨ ਤੇ ਹੁਣ ਇਹਨਾਂ ਦੀ ਗੱਲ ਮੰਨ ਲਈ ਗਈ ਹੈ ਤੇ ਡਿਪੋਰਟੇਸ਼ਨ ਦਾ ਫੈਸਲਾ ਰੱਦ ਕਰ ਦਿੱਤਾ ਗਿਆ ਹੈ। ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।